ਕਿੰਨਾ ਟਾਈਮ ਹੋ ਗਿਆ ਉਹਨੂੰ ਅੱਜ? ਪੰਤਾਲੀ ਦਿਨ।
ਪੰਤਾਲੀ
ਗਿਆਰਾਂ ਤਰੀਕ ਨੂੰ ਭਰਿਆ ਸੀ।
ਪਹਿਲਾਂ ਕਿੰਨੇ ਵਾਰੀ ਭਰਿਆ ਹੋਇਆ ਇਹਦੇ?
ਪਹਿਲਾਂ ਦੋ ਤਿੰਨ ਵਾਰੀ ਭਰਾਇਆ ਸੀ।
ਤਿੰਨ ਵਾਰੀ ਤਾਂ ਕਿਉਂ ਬਾਈ, ਉਹਨਾਂ ਦੇ ਤਾਂ ਮੇਰੇ ਹਿਸਾਬ ਨਾਲ ਤੂੰ ਤਾਂ ਕਹਿੰਦਾ ਸੀ ਛੱਡਣ ਨੂੰ ਹੀ ਫਿਰਦੇ ਆ ਉਹ ਜਿਨ੍ਹਾਂ ਤੋਂ ਲਈ ਹੈ।
ਹਾਂ, ਤਿੰਨ ਤਿੰਨ ਚਾਰ ਵਾਰੀ ਭਰਾ ਕੇ ਟੱਕਰਾਂ ਹੀ ਮਾਰਨਾ ਨਾ, ਤਿੰਨ ਕ ਚਾਰ ਵਾਰੀ ਆਂਦੀ ਸੀ। ਬਾਕੀ ਹੋ ਸਕਦਾ ਆਪਾਂ ਨੂੰ ਦੱਸਣ ਦੇ ਮੁਤਾਬਕ ਵੱਧ ਮਾਰਿਆ ਹੋਵੇ ਮੱਥਾ।
ਨਹੀਂ, ਵੈੜ ਦੇ ਹਿਸਾਬ ਨਾਲ ਤਿੰਨ ਚਾਰ ਵਾਰੀ ਵਾਲਾ ਕੰਮ ਹੈ ਨਹੀਂ ਨਾ, ਆਪਾਂ ਨੂੰ ਵੀ ਪਤਾ ਏਡੀ ਚੰਗੀ ਵੈੜ ਕੌਣ ਫੜਾਉਂਦਾ ਬਾਈ।
ਇਹ ਤਾਂ ਹੈ, ਵਾਹ ਤਾਂ ਲਾਈ ਹੋਣੀ ਉਹਨੇ। ਬਾਪੂ ਫਿਰ ਛੱਡ ਗਿਆ ਸਾਥ।
ਜਿਹੜਾ ਬੰਦਾ ਛੱਡਦਾ ਸੀ ਤੇ ਤੂੰ ਵੇਖ ਲਾ ਵੀ ਜਿਹੜੇ ਛੱਡਦੇ ਸੀ ਉਹ ਐਵੇਂ ਤਾਂ ਛੱਡਦੇ ਨਹੀਂ ਸੀ, ਤਿੰਨ ਚਾਰ ਵਾਰੀ ਭਰਾ ਕੇ ਤਾਂ ਕੋਈ ਛੱਡਦਾ ਵੀ ਨਹੀਂ।
ਨਹੀਂ, ਕੇਰਾ ਦਾ ਵਾਹ ਪੂਰੀ ਲਾਉਂਦਾ।
ਅਗਲਾ ਫੁੱਲ ਵਾਹ ਲਾਉਂਦਾ ਜੀ ਆਪਦੀ।
ਹੂੰ, ਨਾਲੇ ਚੰਗੀ ਵੈੜ ਤੇ ਸੀ।
ਆਪਾਂ ਤਾਂ ਇੱਕੋ ਵਾਰੀ ਭਰਿਆ।
ਹਾਂਜੀ ਹਾਂਜੀ, ਆਪਾਂ ਸੈਂਕੜੋਂ ਕਰਕੇ ਇੱਕ ਵਾਰੀ ਭਰਿਆ। ਬਾਪੂ ਫਿਰ ਛੱਡ ਕੇ ਸਾਥ ਜੀ।
ਹਾਂ,
ਉਹਦੇ ਹੀ ਆਉਣਾ ਸੀ, ਉਹਦੇ ਸਾਡੇ ਬੇਲੀ ਮੁੰਡਾ, ਉਹਦੇ ਡੈਡੀ ਦੇ ਡੈਥ ਹੋ ਗਈ, ਫਿਰ ਆਪਦੇ ਕੰਮ ਹੀ ਲੋਟ ਆਏ।
ਗੱਬਣ ਆਈ।
ਧੰਨਵਾਦ, ਸ਼ੁਕਰ ਸਵਾ ਵਧਾਈਆਂ ਜੀ।
ਵਧਾਈਆਂ ਤੁਹਾਨੂੰ, ਤੁਹਾਡੇ ਤਾਂ ਆਉਣ ਸਾਰ ਹੀ ਰਾਸ ਹੋ ਗਈ ਗਾਂ।
ਚਲੋ ਵਧੀਆ ਜੀ।
ਸ਼ੁਕਰ ਹੈ ਇੱਕ ਤਾਂ ਬਾਈ ਨੂੰ।
ਇੱਕ ਤਾਂ ਡਾਕਟਰ ਸਾਹਿਬ ਨੂੰ ਦਿਓ ਪਾਰਟੀ। ਹੁਣ ਉਹਦਾ ਉਹ ਫੜਾਤੀ ਜਰਸੀ ਜੀ ਤੇ ਹੁਣ।
ਹੁਣ ਬਾਈ ਉਹ ਕਰ।